ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਉਸ ਪਰਮਾਤਮਾ ਨੇ ਸਾਨੂੰ ਤਨ ਬਖਸ਼ਿਆ ਤੇ ਨਾਲ ਸਾਨੂੰ ਗਿਆਨ ਇੰਦਰੀ, ਜਿਹਦੇ ਵਿੱਚ ਅੱਖਾਂ, ਨੱਕ, ਜੀਭ, ਰਸਨਾ ਕਹਿ ਦਿੰਦੇ ਆਪਾਂ, ਕੰਨ ਆ ਗਏ, ਹੱਥ ਪੈਰ ਆ ਗਏ। ਇਹ ਮਾਲਕ ਨੇ ਸਾਨੂੰ ਗਿਆਨ ਇੰਦਰੀ ਬਖਸ਼ੀ ਤੇ ਸਾਨੂੰ ਇਹਨਾਂ ਦੀ ਵਰਤੋਂ ਕਰਨ ਕਰਨੀ ਚਾਹੀਦੀ, ਨਾ ਕਿ ਦੁਰਵਰਤੋਂ, ਕਿਉਂਕਿ ਬੰਦਾ ਜ਼ੁਬਾਨ ਦੇ ਨਾਲ ਜੋ ਮੰਦੇ ਬੋਲ ਬੋਲਦਾ, ਉਹ ਬੰਦੇ ਨੂੰ ਸਾਰੀ ਉਮਰ ਰੜਕਦੇ ਨੇ ਗੁਰਮੁਖ। ਅਤੇ ਜ਼ੁਬਾਨ ਦਾ ਜਿਹੜਾ ਵਜਨ ਹੈ, ਭਾਰ ਹੈ, ਬਹੁਤ ਹੌਲਾ ਹੁੰਦਾ ਹੈ, ਪਰ ਇਹ ਸੰਭਾਲੀ ਕਿਸੇ ਕਿਸੇ ਤੋਂ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।